ਸ਼੍ਰੀ ਅਕਾਲ ਜੀ। ਵੀਡੀਓ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਮੀਂਹ ਦੀ ਤਾਂ ਕਰ ਸਕਦੇ ਨੇ, ਪਰ ਫਿਰ ਬੱਦਲ ਫਟਣ ਦੀ ਭਵਿੱਖਬਾਣੀ ਕਿਉਂ ਕਰ ਸਕਦੇ ਮੌਸਮ ਵਿਗਿਆਨੀ? ਇਸ ਦੇ ਨਾਲ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਉੱਤਰਾਖੰਡ ਦੀ ਖਬਰ ਸਾਹਮਣੇ ਆ ਰਹੀ। ਉੱਤਰਾਖੰਡ ਦੇ ਉੱਤਰਕਾਸ਼ੀ ਜ਼ਿਲ੍ਹੇ ਵਿੱਚ ਧਾਰਲੀ ਪਿੰਡ ਵਿੱਚ ਹਾਲ ਹੀ ਵਿੱਚ ਵਾਪਰੀ ਬੱਦਲ ਫਟਣ ਦੀ ਘਟਨਾ ਨੇ ਭਾਰੀ ਤਬਾਹੀ ਮਚਾਈ ਹੈ। ਹਿਰਗੰਗਾ ਨਦੀ ਵਿੱਚ ਆਏ ਹੜ੍ਹ ਨੇ ਪੂਰੀ ਪਿੰਡ ਨੂੰ ਮਲਬੇ ਵਿੱਚ ਬਦਲ ਦਿੱਤਾ। ਇਸ ਕੁਦਰਤੀ ਆਫਤ ਵਿੱਚ ਕਈ ਲੋਕਾਂ ਦੀ ਮੌਤ ਹੋ ਗਈ ਹੈ ਅਤੇ ਕਈ ਲਾਪਤਾ ਹਨ। ਪਰ ਸਵਾਲ ਇਹ ਹੈ ਕਿ ਜਦ ਭੂਚਾਲ ਨੇ ਸੁਨਾਮੀ ਦੀਆਂ ਚੇਤਾਵਨੀਆਂ ਮਿਲੀਆਂ ਤਾਂ ਵਿਗਿਆਨੀ ਬੱਦਲ ਫਟਣ ਦੀ ਚੇਤਾਵਨੀ ਦੇਣ ਵਿੱਚ ਕਿਉਂ ਅਸਫਲ ਰਹੇ? ਇਸ ਦੇ ਨਾਲ ਹੀ ਆਧੁਨਿਕ ਤਕਨਾਲੋਜੀ ਅਤੇ ਮੌਸਮ ਵਿਗਿਆਨ ਦੇ ਬਾਵਜੂਦ ਵਿਗਿਆਨੀ ਇਸ ਦੀ ਸਹੀ ਭਵਿੱਖਬਾਣੀ ਕਿਉਂ ਨਹੀਂ ਕਰ ਪਾ ਰਹੇ? ਆਖਰਕਾਰ ਇਸ ਵਿੱਚ ਸਮੱਸਿਆ ਕਿੱਥੇ ਹੈ? ਆਓ ਇਸ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਦੇਸ਼ ਵਿੱਚ ਬੱਦਲ ਫਟਣ ਦੀ ਘਟਨਾ ਹਰ ਸਾਲ ਕਈ ਖੇਤਰਾਂ ਵਿੱਚ ਭਾਰੀ ਤਬਾਹੀ ਮਚਾਉਂਦੀ ਹੈ ਅਤੇ ਇਹ ਇੱਕ ਅਜਿਹੀ ਆਫਤ ਹੈ ਜੋ ਅਚਾਨਕ ਆਉਂਦੀ ਹੈ, ਭਾਰੀ ਨੁਕਸਾਨ ਕਰਦੀ ਹੈ। ਬੱਦਲ ਫਟਣਾ ਇੱਕ ਆਮ ਬਾਰਿਸ਼ ਨਹੀਂ ਹੈ। ਬੱਦਲ ਫਟਣਾ ਉਦੋਂ ਹੁੰਦਾ ਹੈ ਜਦ ਇੱਕ ਮਿੰਟਾਂ ਵਿੱਚ ਜਾਂ ਘੰਟਿਆਂ ਵਿੱਚ ਕਿਸੇ ਖੇਤਰ ਵਿੱਚ ਸੈਂਕੜੇ ਮਿਲੀਅਨ ਬਾਰਿਸ਼ ਹੁੰਦੀ ਹੈ। ਇਹ ਆਮ ਤੌਰ 'ਤੇ ਪਹਾੜੀ ਖੇਤਰਾਂ ਵਿੱਚ ਹੁੰਦੀ ਹੈ, ਜਿੱਥੇ ਨਮੀ ਨਾਲ ਭਰੇ ਬੱਦਲ ਅਚਾਨਕ ਇੱਕ ਛੋਟੇ ਜਿਹੇ ਖੇਤਰ ਵਿੱਚ ਵੱਡੀ ਮਾਤਰਾ ਵਿੱਚ ਪਾਣੀ ਛੱਡ ਦਿੰਦੇ ਹਨ, ਜਿਸ ਨਾਲ ਹੜ੍ਹ, ਜ਼ਮੀਨ ਖਿਸਕਣ ਅਤੇ ਜਾਨ ਮਾਲ ਦਾ ਨੁਕਸਾਨ ਹੁੰਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਜਾਣਕਾਰੀ ਦਿੱਤੀ। ਭਵਿੱਖ ਵਿੱਚ ਚੁਣੌਤੀ ਕੀ ਹੈ? ਮੌਸਮ ਵਿਗਿਆਨੀਆਂ ਨੇ ਕੋਲ ਰਿਕਾਰਡ ਸੈਟੇਲਾਈਟ ਤੇ ਸੁਪਰ ਕੰਪਿਊਟਰ ਵਰਗੇ ਉੱਨਤ ਉਪਕਰਨ ਹਨ। ਇਹ ਫਿਰ ਵੀ ਬੱਦਲ ਫਟਣ ਦੀ ਸਹੀ ਭਵਿੱਖਬਾਣੀ ਕਰਨਾ ਮੁਅੱਤਲ ਹੈ। ਇਸ ਦੇ ਕਈ ਕਾਰਨ ਹਨ। ਪਹਿਲਾ ਕਾਰਨ ਇਹ ਹੈ ਕਿ ਬੱਦਲ ਫਟਣਾ ਛੋਟੇ ਖੇਤਰਾਂ ਵਿੱਚ ਹੁੰਦੇ ਹਨ, ਥੋੜ੍ਹੇ ਸਮੇਂ ਵਿੱਚ ਅਚਾਨਕ ਹੁੰਦੇ ਹਨ। ਮੌਸਮ ਦੇ ਮਾਡਲ ਆਮ ਤੌਰ 'ਤੇ ਵੱਡੇ ਖੇਤਰਾਂ ਲਈ ਤਿਆਰ ਕੀਤੇ ਜਾਂਦੇ ਹਨ ਅਤੇ ਇਹਨਾਂ ਛੋਟੇ ਪੱਧਰ 'ਤੇ ਸਹੀ ਡੇਟਾ ਇਕੱਠਾ ਕਰਨਾ ਮੁਸ਼ਕਿਲ ਹੁੰਦਾ ਹੈ। ਧੰਨਵਾਦ।